ਅਤੇ ਸ਼ਾਂਤੀ ਦਾਤਾ
ਸ਼ਾਂਤੀ ਦਾਤਾ ਪਰਮੇਸ਼ਵਰ ਸ਼ੈਤਾਨ ਨੂੰ ਝੱਪਦੇ ਤੁਹਾਡੇ ਪੈਰਾਂ ਦੇ ਹੇਠ ਮਿੱਧੇਗਾ।
ਪਰਮੇਸ਼ਵਰ ਸ਼ੈਤਾਨ ਨੂੰ ਝੱਪਦੇ ਤੁਹਾਡੇ ਪੈਰਾਂ ਦੇ ਹੇਠ ਮਿੱਧੇਗਾ।
ਇੱਕ ਵਾਰੀ ਤਾਲੀ ਮਾਰ ਦਿਓ। ਤੇ ਕਿੰਨਾਂ ਨਾਲ ਵਾਅਦਾ ਕੀਤਾ? ਮੇਰੇ ਨਾਲ ਤੇ ਤੁਹਾਡੇ ਨਾਲ। ਕੀ ਵਾਅਦਾ ਕੀਤਾ?
ਸ਼ੈਤਾਨ ਨੂੰ
ਸ਼ੈਤਾਨ ਨੂੰ ਝੱਪਦਿਆਂ ਹੀ, ਜਦੋਂ ਤੁਹਾਡੇ ਲਾਗੇ ਆਉਣ ਲੱਗੇਗਾ, ਜਦੋਂ ਤੁਹਾਡੇ ਬੱਚਿਆਂ ਦੇ ਲਾਗੇ ਆਉਣ ਲੱਗੇਗਾ, ਜਦੋਂ ਤੁਹਾਡੇ ਬਜ਼ੁਰਗਾਂ ਦੇ ਲਾਗੇ ਆਉਣ ਲੱਗੇਗਾ, ਜਦੋਂ ਤੁਹਾਡਾ ਕੰਮ ਖਰਾਬ ਕਰਨ ਲੱਗੇਗਾ, ਜਦੋਂ ਤੁਹਾਡੀ ਬਰਕਤ ਖੋਹਣ ਲੱਗੇਗਾ, ਜਦੋਂ ਤੁਹਾਨੂੰ ਠੰਡ ਲਾਉਣ ਲੱਗੇਗਾ, ਜਦੋਂ ਤੁਹਾਨੂੰ ਬੁਖਾਰ ਚੜਾਉਣ ਲੱਗੇਗਾ, ਜਦੋਂ ਤੁਹਾਨੂੰ ਜ਼ੁਕਾਮ ਲਾਉਣ ਲੱਗੇਗਾ, ਜਦੋਂ ਤੁਹਾਡਾ ਬੀਪੀ ਵਧਣ ਲੱਗੇਗਾ, ਘਟਣ ਲੱਗੇਗਾ, ਜਦੋਂ ਅਟੈਕ ਹੋਣ ਲੱਗੇਗਾ, ਜਦੋਂ ਸ਼ੈਤਾਨ ਇਹ ਬਿਮਾਰੀਆਂ ਤੁਹਾਡੇ ਲਾਗੇ ਲੈ ਕੇ ਆਏਗਾ, ਤੇ ਪਰਮੇਸ਼ਵਰ ਕਹਿੰਦਾ, ਮੈਂ ਝੱਪਦੇ ਸ਼ੈਤਾਨ ਨੂੰ ਪੈਰਾਂ ਦੇ ਥੱਲੇ ਕਰ ਦਿਆਂਗਾ। ਮੈਂ ਤੁਹਾਡੀ ਲੜਾਈ ਖੁਦ ਆ ਕੇ ਲੜੂੰਗਾ। ਮੈਂ ਲੜਾਂਗਾ ਤੁਹਾਡੀ ਲੜਾਈ। ਮੈਂ ਉਸ ਨੂੰ ਪੈਰਾਂ ਦੇ ਥੱਲੇ ਰੋਲ ਦੂੰਗਾ। ਉਹ ਤੁਹਾਡਾ ਵਾਲ ਵਿੰਗਾ ਨਹੀਂ ਕਰੇਗਾ, ਉਹ ਤੁਹਾਡੇ ਲਾਗੇ ਨਹੀਂ ਆਏਗਾ, ਤੁਹਾਨੂੰ ਉਹ ਛੂਹੇਗਾ ਨਹੀਂ, ਕਿਉਂਕਿ ਮੈਂ ਤੁਹਾਡੇ ਨਾਲ ਖੜਾ ਹਾਂ। ਮੈਂ ਤੈਨੂੰ ਬਚਾਉਣ ਵਾਲਾ ਪ੍ਰਭੂ ਹਾਂ, ਮੈਂ ਤੈਨੂੰ ਸਮਰਥ ਦੇਣ ਵਾਲਾ ਪ੍ਰਭੂ, ਮੈਂ ਤੈਨੂੰ ਛੁਟਕਾਰਾ ਦੇਣ ਵਾਲਾ ਪ੍ਰਭੂ। ਤੇ ਸ਼ੈਤਾਨ ਨੂੰ ਜੋ ਤੇਰੇ ਖਿਲਾਫ ਆ, ਉਸ ਨੂੰ ਮੈਂ ਪੈਰਾਂ ਦੇ ਥੱਲੇ ਰੋਲ ਦਿਆਂਗਾ। ਕੌਣ ਕਹਿੰਦਾ? ਪ੍ਰਭੂ ਤੁਹਾਡੇ ਨਾਲ ਵਾਅਦਾ ਕਰਦਾ ਹੈ। ਇਹ ਪ੍ਰਭੂ ਦਾ ਵਾਅਦਾ ਤੁਹਾਡੇ ਨਾਲ। ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਜਦੋਂ ਪਰਮੇਸ਼ਵਰ ਨੇ ਸਾਡੇ ਨਾਲ ਐਡੇ ਐਡੇ ਵੱਡੇ ਵੱਡੇ ਵਾਅਦੇ ਕੀਤੇ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਪ੍ਰਭੂ ਦੇ ਹੁਕਮ ਦੀ ਪਾਲਣਾ ਕਰੀਏ, ਅਸੀਂ ਵੀ ਉਹਦੀ ਹਜ਼ੂਰੀ 'ਚ ਜਾਈਏ, ਤਾਂ ਕਿ ਸ਼ੈਤਾਨ ਸਾਨੂੰ ਛੂਹ ਨਾ ਸਕੇ, ਤਾਂ ਕਿ ਸ਼ੈਤਾਨ ਸਾਨੂੰ ਬਰਬਾਦ ਨਾ ਕਰ ਸਕੇ। ਇੱਕ ਵਾਰੀ ਉੱਚੀ ਬੋਲੋ। ਸ਼ੈਤਾਨ ਦੀਆਂ ਚਾਲਾਂ ਤੋਂ ਪਰਮੇਸ਼ਵਰ ਕੀ ਕਰੇਗਾ? ਤੁਹਾਨੂੰ ਛੁਡਾ ਲਵੇਗਾ। ਜਦੋਂ ਅਸੀਂ ਉਹਦੇ ਹੁਕਮ ਦੀ ਕੀ ਕਰਦੇ ਹਾਂ? ਪਾਲਣਾ ਕਰਦੇ ਹਾਂ।
ਕਿਉਂਕਿ ਪ੍ਰਭੂ ਨਹੀਂ ਚਾਹੁੰਦੇ ਕਿ ਮੇਰੀ ਬੇਟੀ ਅਨਾਗਿਆਕਾਰੀ ਬਣੇ। ਪ੍ਰਭੂ ਨਹੀਂ ਚਾਹੁੰਦੇ ਕਿ ਮੇਰੀ ਬੇਟੀ ਢੀਠ ਹੋਵੇ, ਕਿਉਂਕਿ ਪ੍ਰਭੂ ਪਰਮੇਸ਼ਵਰ ਆਪਣੇ ਪੁੱਤਰ ਨੂੰ, ਆਪਣੀ ਧੀ ਨੂੰ ਆਪਣੇ ਵਰਗਾ ਬਣਾਉਣਾ ਚਾਹੁੰਦਾ। ਤੇ ਜਿਵੇਂ ਪ੍ਰਭੂ ਸੁੱਧ ਆ ਤੇ ਪ੍ਰਭੂ ਤੁਹਾਨੂੰ ਵੀ ਸੁੱਧ ਬਣਾਉਣਾ ਚਾਹੁੰਦਾ। ਜਿਵੇਂ ਪ੍ਰਭੂ ਪੈਰਾਂ ਦੇ ਥੱਲੇ ਸ਼ੈਤਾਨ ਨੂੰ ਰੋਲਦਾ, ਤੇ ਉਦਾਂ ਹੀ ਪ੍ਰਭੂ ਤੁਹਾਨੂੰ ਵੀ ਇਸੇ ਅਧਿਕਾਰ ਦੇ ਨਾਲ ਕਹਿੰਦਾ ਕਿ ਮੈਂ ਤੁਹਾਨੂੰ ਸੱਪਾਂ ਤੇ, ਠੂਵਿਆਂ ਤੇ, ਸ਼ੈਤਾਨ ਦੀਆਂ ਸਾਰੀਆਂ ਸ਼ਕਤੀਆਂ ਨੂੰ ਪੈਰਾਂ ਦੇ ਥੱਲੇ ਰੋਲਣ ਦਾ ਅਧਿਕਾਰ ਦਿੰਦਾ ਹਾਂ। ਪ੍ਰਭੂ ਤੁਹਾਨੂੰ ਏਦਾਂ ਦਾ ਬਣਾਉਣਾ ਚਾਹੁੰਦਾ ਹੈ। ਪ੍ਰਭੂ ਤੁਹਾਨੂੰ ਆਪਣੇ ਵਰਗਾ ਬਣਾਉਣਾ ਚਾਹੁੰਦਾ। ਤੁਸੀਂ ਪ੍ਰਭੂ ਵਰਗੇ ਬਣਨਾ। ਜਦੋਂ ਤੁਸੀਂ ਪ੍ਰਭੂ ਵਰਗੇ ਹੋਵੋਗੇ, ਪ੍ਰਭੂ ਦੀਆਂ ਆਦਤਾਂ ਤੁਹਾਡੇ ਵਿੱਚ ਹੋਣ, ਕਿਉਂਕਿ ਪ੍ਰਭੂ ਦੇ ਤੁਸੀਂ ਪੁੱਤਰ ਹੋ, ਤੇ ਜਿਹੜਾ ਪੁੱਤਰ ਹੁੰਦਾ ਨਾ, ਉਹ ਆਪਣੇ ਪਿਓ ਵਰਗਾ ਹੁੰਦਾ। ਬੋਲਦੇ ਹੋ,
ਹਾਲੇਲੂਇਆ।
ਉਹ ਆਪਣੇ ਪਿਓ ਵਰਗੇ ਕੰਮ ਕਰੇਗਾ ਕਿ ਦੂਜਿਆਂ ਵਰਗੇ ਕਰੇਗਾ? ਹਨਾ? ਜਿਹੜੇ ਜਿਹੜੇ ਮੇਰੇ ਪਿਆਰੇ ਪਿਆਰੇ ਭੈਣ ਭਰਾਓ ਆਪਣੇ ਪਿਤਾ ਦੀ ਪਿਤਾ ਦੇ ਵਰਗੇ ਨੇ ਤੇ ਪਿਤਾ ਦੀ ਆਗਿਆਕਾਰੀ ਕਰਦੇ ਨੇ, ਤੇ ਪਿਤਾ ਉਹਨਾਂ ਦੇ ਉੱਤੇ ਕੀ ਹੋ ਜਾਂਦੇ ਨੇ? ਪ੍ਰਸੰਨ। ਭੈਣ ਪੂਜਾ, ਬੱਚੇ ਨਾਲ ਨਾ ਖੇਡ, ਯਿਸੂ ਤੈਨੂੰ ਵੇਖ ਰਿਹਾ ਈ। ਮੈਂ ਤੈਨੂੰ ਟਾਈਮ ਦੇ ਦਿੱਤਾ ਅੱਠ ਘੰਟੇ, ਮੁੜ ਕੇ ਬੱਚੇ ਨਾਲ ਖੇਡੀ। ਸਗੋਂ ਸੱਤ ਸੱਤ ਛੇ ਦਿਨ ਹੋ ਅਜੇ ਹੈਗੇ ਨੇ। ਇਹਨੂੰ ਕਹਿੰਦੇ ਡਰ, ਇਸ ਨੂੰ ਕਹਿੰਦੇ ਡਰਨਾ। ਅਸੀਂ ਜਦੋਂ ਪਰੇਡ ਦੇ ਵਿੱਚ ਜਾਂਦੇ ਸੀ ਨਾ, ਸੋਮਵਾਰ ਸਾਡੀ ਪਰੇਡ ਹੁੰਦੀ ਸੀ। ਪਰੇਡ ਦੇ ਵਿੱਚ ਉਸੂਲ ਆ ਕਿ ਨਾ ਹੱਥ ਹਿਲਾਇਆ ਜਾਵੇ, ਜੇ ਸਾਵਧਾਨ ਕੀਤਾ ਤੇ ਸਾਵਧਾਨ, ਜੇ ਬੇਸ਼ਰਮ ਕਰਾਤਾ ਤੇ ਸਿਪਾਹੀ ਕੀ ਰਹਿੰਦਾ? ਬੇਸ਼ਰਮ। ਤੇ ਜਦੋਂ ਉਹਨੂੰ ਬੋਲਿਆ ਜਾਂਦਾ ਨਾ ਜੈਸੇ ਥੇ, ਤੇ ਫਿਰ ਜੈਸੇ ਥੇ ਜਿੱਦਾਂ, ਫਿਰ ਤੁਸੀਂ ਇੱਕ ਦੂਜੇ ਦੇ ਨਾਲ ਗੱਲਬਾਤ ਵੀ ਕਰ ਸਕਦੇ ਹੋ। ਜੇ ਦਾਏਂ ਤੇ ਫਿਰ ਦਾਏਂ ਮੁੜਨਾ, ਤੇ ਜੇ ਬਾਏਂ ਕਹਿਣਾ ਤੇ ਬਾਏਂ, ਤੇ ਜੇ ਕਹਤਾ ਨਾ ਥੰਮ, ਤੇ ਉੱਥੇ ਹੀ ਸਿਪਾਹੀ ਥੰਮ ਜਾਂਦਾ। ਤੇ ਤੁਸੀਂ ਕਿੱਦਾਂ ਦੇ ਸਿਪਾਹੀ ਹੋ?
ਅੱਧਾ ਘੰਟਾ, ਪੌਣਾ ਘੰਟਾ ਨਹੀਂ ਪ੍ਰਭੂ ਦੇ ਲਈ ਥੰਮ ਸਕਦੇ। ਕਿਹੋ ਜਿਹੇ ਸਿਪਾਹੀ ਜੇ? ਪ੍ਰਭੂ ਕਹਿੰਦਾ ਤੁਸੀਂ ਦਾਏਂ ਨਹੀਂ ਜਾਣਾ, ਤੇ ਅਸੀਂ ਕਹਿੰਦੇ ਜਾਣਾ ਹੀ। ਪ੍ਰਭੂ ਕਹਿੰਦਾ ਨਾ ਦਾਏਂ ਦੇਖ ਨਾ ਬਾਏਂ ਦੇਖ, ਮੇਰੀ ਓਰ ਦੇਖ। ਅਸੀਂ ਕਹਿੰਦੇ ਨਾ, ਉੱਥੇ ਵੀ ਸੈਂਟਰ ਖੁੱਲ ਗਿਆ, ਮੈਂ ਤਾਂ ਉੱਥੇ ਵੀ ਜਾਣਾ। ਪਿਓ ਇੱਕ ਇੱਕ ਚਾਹੀਦਾ ਕਿ ਬੜੇ? ਪਿਓ ਤੁਹਾਡਾ ਕਿੰਨੇ ਹੋਣੇ ਚਾਹੀਦੇ? ਇੱਕ ਹੀ ਹੋਣਾ ਚਾਹੀਦਾ ਨਾ। ਪਿਓ ਆਪਣਾ ਹੋਵੇ ਭਾਵੇਂ ਗਰੀਬ ਕਿਉਂ ਨਹੀਂ। ਕਈ ਭੈਣਾਂ ਕਹਿੰਦੀਆਂ ਨਹੀਂ ਆ, ਕਈ ਭੈਣਾਂ ਆਪਣੇ ਪਤੀ ਵੱਲੋਂ ਕਹਿੰਦੀਆਂ ਵੀ ਭੈਣਾਂ ਜਿੱਦਾਂ ਦਾ ਵੀ ਆ ਪਰ ਹੈ ਤੇ ਮੇਰਾ ਪਤੀ ਆ ਨਾ। ਸ਼ਰਾਬ ਪੀਂਦਾ ਤੇ ਕੋਈ ਗੱਲ ਨਹੀਂ, ਦੁਆ ਕਰੀਦੀ ਆਪੇ ਖੁਦਾ ਕੀ ਕਰੇਗਾ, ਬਦਲ ਦਵੇਗਾ। ਨਹੀਂ ਤੈਨੂੰ ਤੇ ਮਾਰਦਾ, ਕੋਈ ਗੱਲ ਨਹੀਂ, ਫਿਰ ਕੀ ਆ ਮਾਰਦਾ ਹੈ ਤੇ ਮੇਰਾ। ਤੇ ਵੀ ਕਿਹਾ ਕਰੋ ਨਾ, ਹੈ ਤੇ ਮੇਰਾ ਪਾਸਟਰ ਹੀ ਆ ਨਾ, ਜੇ ਮੈਨੂੰ ਝਿੜਕਦਾ ਵੀ ਆ ਤੇ ਕੋਈ ਗੱਲ ਨਹੀਂ। ਖੁਦਾ ਦੇ ਕਲਾਮ 'ਚ ਲਿਖਿਆ ਵੀ ਜੇ ਤੈਨੂੰ ਉਹ ਝਿੜਕੇ ਤੇ ਅੱਕ ਨਾ। ਕਦੇ ਇਹ ਵੀ ਆਪਣੇ ਕਿਸੇ ਗਵਾਂਢੀ ਨੂੰ ਸੁਣਾਇਆ, ਲੈ ਤੈਨੂੰ ਤੇ ਪਾਸਟਰ ਨੇ ਐਂ ਕਹਿਤਾ। ਉਹਨੂੰ ਸਗੋਂ ਕਿਹਾ ਕਰੋ ਤੇਰੀ ਉੱਨਤੀ ਤਰੱਕੀ ਦੇ ਲਈ ਕਿਹਾ ਹੈ। ਔਰ ਖਾਸ ਕਰਕੇ ਜਿਨ੍ਹਾਂ ਨੇ ਬਪਤਿਸਮੇ ਲਏ ਨਾ, ਬਪਤਿਸਮੇ ਦਾ ਆਪਾਂ ਜਿਹਦੇ ਦੁਆਰਾ ਬਪਤਿਸਮਾ ਲੈਂਦੇ ਆ, ਇਸ ਦਾ ਮਤਲਬ ਆ ਵੀ ਇਸ ਦੇ ਦੁਆਰਾ ਅਸੀਂ ਕੀ ਹੋਏ ਆ, ਪੈਦਾ ਹੋਏ ਆ। ਤੇ ਇਹ ਆ ਸਾਡਾ ਬਾਪ, ਕਿਉਂਕਿ ਇਸ ਨੇ ਕੀ ਕੀਤਾ, ਸਾਨੂੰ ਪੈਦਾ ਕੀਤਾ। ਕਿਉਂਕਿ ਪ੍ਰਭੂ ਯਿਸੂ ਨੇ ਵੀ ਕਿਹਾ ਹੈ ਨਾ, ਜਿੰਨਿਆਂ ਨੇ ਤੋਬਾ ਕੀਤੀ, ਬਪਤਿਸਮਾ ਲਿਆ, ਉਹਨਿਆਂ ਨੇ ਧੀਆਂ ਪੁੱਤਰ ਹੋਣ ਦਾ ਹੱਕ ਪਾਇਆ। ਮੈਂ ਕਿਤੇ ਕਟਿੰਗ ਕਰਾਉਣ ਗਿਆ ਸੀ ਆਪਣੇ ਵਾਲਾਂ ਦੀ, ਤੇ ਉਹਨੂੰ ਮੈਂ ਪੁੱਛਿਆ ਭਈ ਚਰਚ ਜਾਣਾ? ਕਹਿੰਦਾ ਹਾਂਜੀ ਜਾਣਾ ਹੈ। ਕਹਿੰਦਾ ਜੀ ਮੈਂ ਜਿੱਦਣ ਪੈਸੇ ਹੁੰਦੇ ਆ ਉਦਣ ਜਲੰਧਰ ਚਲ ਜਾਈਦਾ, ਜਿੱਦਣ ਆਂਦਾ ਜਿੱਦਣ ਘੱਟ ਪੈਸੇ ਹੁੰਦੇ ਆ ਉਦਣ ਇੱਧਰ ਨੂੰ ਚਲ ਜਾਈਦਾ, ਤੇ ਜਿੱਦਣ ਥੋੜਾ ਟਾਈਮ ਹੁੰਦਾ ਤੇ ਆਂਦਾ ਉਦੋਂ ਛੇਤੀ ਛੇਤੀ ਦੇ ਨਾਲ ਆ ਲਾਗੇ ਆ, ਲਾਗੇ ਹੀ ਆ ਗਿਆ ਵਾ ਛੋਟਾ ਹਸਪੀਟਲ, ਇੱਥੇ ਚਲ ਜਾਈਦਾ। ਜਾਣੀ ਕਿ ਕਲੀਨਿਕ ਆ ਗਈ ਆ, ਵੱਡਾ ਹਸਪੀਟਲ ਨਹੀਂ, ਕਲੀਨਿਕ ਇੱਥੇ ਬਣ ਖੁੱਲ ਗਈ, ਖੁੱਲ ਗਈ ਆ, ਇੱਥੇ ਚਲ ਜਾਈਦਾ। ਤੇ ਮੈਂ ਆਖਿਆ ਫਿਰ ਬਾਪ ਤੇਰਾ ਕੌਣ ਆ?
ਕਿੱਥੇ ਤੇਰਾ ਸਕੂਲ ਆ? ਕਿੱਥੇ ਹਾਜ਼ਰੀ ਲੱਗੂਗੀ? ਕੌਣ ਤੈਨੂੰ ਪੁੱਛੇਗਾ ਵੀ ਤੇਰੀ ਹਾਜ਼ਰੀ ਕਿੱਥੇ ਲੱਗੀ ਆ? ਮੈਂ ਤੈਨੂੰ ਬਪਤਿਸਮਾ ਕਿਹਨੇ ਦਿੱਤਾ ਸੀ? ਉਹ ਫਤਿਹਗੜ੍ਹ ਦਾ ਪਾਸਟਰ ਆ। ਕਹਿੰਦਾ ਉਹਦੇ ਦੁਆਰਾ ਹੀ ਮੇਰੇ ਬੱਚਾ ਨਹੀਂ ਹੁੰਦਾ, ਤੇ ਕਹਿੰਦਾ ਉਹਨੇ ਦੁਆ ਕੀਤੀ, ਉਹ ਹਸਪੀਟਲ ਦੇ ਵਿੱਚ ਆਇਆ ਤੇ ਮੇਰੀ ਪਤਨੀ ਨੂੰ ਬਚਾ ਲਿਆ ਪ੍ਰਭੂ ਨੇ। ਤੇ ਫਿਰ ਮੈਂ ਕਿਹਾ ਵੀ ਅਸਲੀ ਜਿੰਨੇ ਤੈਨੂੰ ਬਪਤਿਸਮਾ ਦਿੱਤਾ, ਅਸਲੀ ਪ੍ਰਭੂ ਦੇ ਵਿੱਚ ਤੈਨੂੰ ਲਿਆਂਦਾ, ਤੇਰਾ ਬਾਪ ਉਹ ਹੋਇਆ ਕਿ ਆ ਆੜੇ ਵਗੈਰੇ ਇੱਧਰ ਉੱਧਰ? ਤੇਰਾ ਬਾਪ ਉਹ ਆ ਨਾ ਜਿੰਨੇ ਤੈਨੂੰ ਪੈਦਾ ਕੀਤਾ। ਬੋਲੋ ਹਾਲੇਲੂਇਆ। ਆਂਦਾ ਜੀ ਗੱਲ ਤਾਂ ਠੀਕ ਹੈ ਤੁਹਾਡੀ। ਮੈਂ ਕਿਹਾ ਫਿਰ ਤੈਨੂੰ ਫਤਿਹਗੜ੍ਹ ਜਿਹੜੇ ਪਾਸਟਰ ਨੇ ਤੇਰੇ ਲਈ ਮਿਹਨਤ ਕੀਤੀ, ਜਿਨੇ ਤੈਨੂੰ ਬਪਤਿਸਮਾ ਦਿੱਤਾ, ਜਿਨੇ ਤੈਨੂੰ ਪੈਦਾ ਕੀਤਾ, ਜਿਨੇ ਤੇਰੇ ਅੰਦਰ ਇਹ ਬੀਜ ਪਾਇਆ, ਉਹ ਵਾ ਤੇਰਾ ਪਿਤਾ। ਤੇ ਆਪਣੇ ਪਿਤਾ ਦੇ ਕੋਲ ਜਾ ਤੇ ਜਾ ਕੇ ਇਹ ਕਹਿ ਕਿ ਹੇ ਪਿਤਾ, ਮੈਂ ਭਟਕ ਗਿਆ ਸੀ, ਮੈਂ ਮੇਰੇ ਕੋਲ ਗਿਆਨ ਨਹੀਂ ਸਾਂ ਨਹੀਂ ਸੀ, ਤੇ ਮੈਂ ਇਸ ਕਰਕੇ ਹੁਣ ਮੈਂ ਗਿਆਨਵਾਨ ਹੋ ਗਿਆ, ਮੈਨੂੰ ਸਮਝ ਆ ਗਈ ਆ, ਤੇ ਹੁਣ ਮੈਂ ਆਪਣੇ ਘਰ 'ਚ ਵਾਪਸੀ ਕੀਤੀ ਹੈ। ਇੱਕ ਵਾਰੀ ਬੋਲੋ। ਹੋ ਸਕਦਾ ਤੁਸੀਂ ਕਹਿੰਦੇ ਹੋ ਕਿ ਖਿਲਾਫ ਬੋਲਦਾ। ਖਿਲਾਫ ਨਹੀਂ ਆ, ਮੈਂ ਤੁਹਾਨੂੰ ਗਿਆਨ ਦੱਸ ਰਿਹਾ। ਆਪਾਂ ਬੱਚੇ ਨੂੰ ਇੱਕੋ ਹੀ ਸਕੂਲ ਦੇ ਵਿੱਚ ਭੇਜਦੇ ਆ ਤੇ ਇੱਕੋ ਹੀ ਸਕੂਲ ਦੇ ਵਿੱਚ ਐਡਮਿਸ਼ਨ ਹੁੰਦੀ ਆ ਕਿ ਹੁਣ ਇੱਕ ਸਕੂਲ ਦੇ ਵਿੱਚ ਐਡਮਿਸ਼ਨ ਹੋ ਗਈ ਆ ਔਰ ਇੱਕ ਸਕੂਲ ਦੇ ਵਿੱਚ ਉਹਦਾ ਰਜਿਸਟਰ ਲੱਗ ਚੁੱਕਾ ਉਹਦੀ ਹਾਜ਼ਰੀ ਦਾ। ਹੁਣ ਅਸੀਂ ਇੱਕ ਹਫਤਾ ਸਰਕਾਰੀ ਚ ਭੇਜਾਂਗੇ, ਦੂਸਰੀ ਦੂਸਰੇ ਹਫਤੇ ਆਪਾਂ ਲੋਕਲ ਕਿਸੇ ਸਕੂਲ ਚ ਭੇਜ ਦਾਂਗੇ ਜਾਂ ਕਿਸੇ ਕਨਵੈਂਟ ਚ ਭੇਜ ਦਾਂਗੇ, ਤੇ ਫਿਰ ਅਸੀਂ ਕਵਾਂਗੇ ਕਿ ਸਾਡਾ ਬੱਚੇ ਦੇ ਨੰਬਰ ਨਹੀਂ ਆਏ, ਪਾਸ ਨਹੀਂ ਹੋਇਆ, ਤੇ ਉਹਨਾਂ ਨਾਲ ਜਾ ਕੇ ਲੜਾਂਗੇ ਭਈ ਸਾਡਾ ਤੇ ਬੱਚੇ ਨੂੰ ਕੁਝ ਆਉਂਦਾ ਹੀ ਨਹੀਂ। ਤੇ ਉਹ ਕਹੇਗਾ ਵੀ ਇੱਥੇ ਤੇ ਐਬਸੈਂਟ ਆਈ, ਐਬਸੈਂਟ ਆਈ, ਐਬਸੈਂਟ ਆ, ਹਾਜ਼ਰੀ ਤੇ ਕੋਈ ਲੱਭਦੀ ਨਹੀਂ। ਪਾਸ ਤੁਸੀਂ ਉਦੋਂ ਹੋਵੋਗੇ ਜਦੋਂ ਤੁਹਾਡਾ ਇੱਕ ਬਾਪ ਹੋਏਗਾ, ਇੱਕੋ ਹੀ ਉਸਤਾਦ ਹੋਵੇਗਾ, ਇੱਕੋ ਕੋਲੋਂ ਸਿੱਖਿਆ ਲਵੋਗੇ, ਇੱਕੋ ਦੇ ਇੱਕੋ ਦੀ ਆਗਿਆਕਾਰੀ ਕਰੋਗੇ ਤੇ ਇੱਕੋ ਹੀ ਸਕੂਲ ਦੇ ਵਿੱਚ ਪੜੋਗੇ, ਤੇ ਉੱਥੋਂ ਤੁਹਾਨੂੰ ਸਰਟੀਫਿਕੇਟ ਮਿਲੇਗਾ, ਉੱਥੋਂ ਤੁਹਾਨੂੰ ਉਹਨਾਂ ਦੇ ਨੰਬਰ ਦੇ ਬਾਰੇ ਪਤਾ ਲੱਗੇਗਾ। ਉਹ ਤੁਹਾਨੂੰ ਦੱਸਣਗੇ ਕਿ ਤੁਹਾਡਾ ਬੱਚਾ ਕਿੰਨਾ ਵੀਕ ਆ ਤੇ ਕਿੰਨਾ ਹੁਸ਼ਿਆਰ ਆ। ਬੋਲੋ। ਰੌਣਕਾਂ ਲਵਾਈ ਜੋ ਜਿੰਨੀਆਂ ਮਰਜ਼ੀ, ਪਰ ਹਾਜ਼ਰੀ ਲੱਗਣ ਵਾਲੀ। ਬਾਈਬਲ 'ਚ ਲਿਖਿਆ, ਪੋਥੀਆਂ ਖੋਲੀਆਂ ਜਾਣਗੀਆਂ ਤੇ ਜਿਹਦਾ ਪੋਥੀ ਦੇ ਵਿੱਚ ਨਾਮ ਮਿਲਿਆ ਉਹੀ ਕੀ ਸਵਰਗ ਵਿੱਚ ਜਾਏਗਾ, ਤੇ ਜਿਹਦਾ ਨਾਮ ਹੀ ਨਹੀਂ, ਕਿਉਂਕਿ ਲਿਖ ਹਾਜ਼ਰੀ ਕਿੱਥੇ ਲੱਗਣੀ ਆ? ਇੱਥੋਂ ਐਬਸੈਂਟ ਆ, ਦੂਜੇ ਥਾਂ ਨਹੀਂ। ਅੱਜ ਮੈਂ ਗਿਆ ਤੇ ਉੱਥੇ ਬੰਦਗੀ ਤੇ ਹੀ ਨਾ, ਬੰਦਗੀ ਤੇ ਤੇ ਗਿਆ, ਪਰ ਹਾਜ਼ਰੀ ਉੱਥੇ ਹੈਗੀ ਨਹੀਂ, ਤੇਰੀ ਹਾਜ਼ਰੀ ਕਿਤੇ ਹੋ ਰਿਹਾ। ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਗਿਆਨ ਵਾਲੇ ਬਣੋ ਤੇ ਦੂਜਿਆਂ ਨੂੰ ਵੀ ਗਿਆਨ ਦਿਓ, ਉਹਨਾਂ ਨੂੰ ਵੀ ਸਮਝੋ ਕਿ ਆਪਣੀ ਫੈਲੋਸ਼ਿਪ ਵਿੱਚ ਬਣੇ ਰਹੋ। ਆਪਣੀ ਫੈਲੋਸ਼ਿਪ ਦੇ ਵਿੱਚ ਹੀ ਬਰਕਤ ਆ, ਚਾਹੇ ਉਹ ਥੋੜੀ ਆ ਤੇ ਚਾਹੇ ਬਹੁਤੀ ਆ। ਬੋਲ ਦਿਆ ਕਰੋ। ਆਪਣਾ ਘਰ ਆਪਣਾ ਹੀ ਹੁੰਦਾ, ਆਪਣਾ ਬਾਪ ਆਪਣਾ ਹੀ ਹੁੰਦਾ, ਆਪਣਾ ਉਸਤਾਦ ਆਪਣਾ ਹੀ ਹੁੰਦਾ, ਚਾਹੇ ਉਹ ਕਮਜ਼ੋਰ ਕਿਉਂ ਨਹੀਂ ਆ, ਚਾਹੇ ਉਹ ਕਾਲਾ ਕਿਉਂ ਨਹੀਂ ਆ, ਚਾਹੇ ਉਹ ਪਤਲਾ ਕਿਉਂ ਨਹੀਂ ਆ, ਚਾਹੇ ਉਹ ਗਰੀਬ ਕਿਉਂ ਨਹੀਂ ਆ, ਚਾਹੇ ਉਹ ਕਿਦਾਂ ਦਾ ਵੀ ਆ, ਪਰ ਉਸਨੇ ਤੁਹਾਨੂੰ ਕੀ ਕੀਤਾ? ਚੱਲਣਾ ਸਿਖਾਇਆ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਬਚੋ ਨਾ, ਨਰਕ ਦੀ ਅੱਗ ਚੋਂ ਬਚੋ। ਇੱਕ ਉਸਤਾਦ ਬਣਾਓ ਤੇ ਇੱਕ ਨੂੰ ਕੀ ਹੋਵੇਗਾ ਤੁਹਾਡਾ ਫਿਕਰ, ਤੇ ਉਹ ਕੀ ਕਰੇਗਾ? ਤੁਹਾਡੇ ਲਈ ਮਿਹਨਤ ਕਰੇਗਾ, ਉਹ ਤੁਹਾਡੇ ਲਈ ਦੁਆ ਕਰੇਗਾ, ਘੁੱਟਣਿਆਂ ਭਾਰ ਬੈਠੇਗਾ, ਤੁਹਾਡੇ ਲਈ ਰੋਜ਼ੇ ਰੱਖੇਗਾ, ਤੇ ਉਹ ਕੀ ਕਰੇਗਾ? ਤੁਹਾਡੀ ਫਿਕਰ ਕਰੇਗਾ। ਆਓ, ਇਹਨਾਂ ਵਚਨਾਂ ਦੇ ਲਈ ਸਭ ਜਣੇ ਆਪਣੇ ਸਿਰਾਂ ਨੂੰ ਝੁਕਾਈਏ ਤੇ ਪ੍ਰਾਰਥਨਾ ਕਰੀਏ। ਇੱਕ ਵਾਰੀ ਸਭ ਜਣੇ, ਮੈਂ ਪ੍ਰਾਰਥਨਾ ਕਰਾਂਗਾ। ਅਸਮਾਨ ਜ਼ਮੀਨ ਤੇ ਪੈਦਾ ਕਰਨ ਵਾਲੇ ਖਾਲਕ ਤੇ ਮਾਲਕ ਸਾਡੇ ਸਵਰਗ ਦੇ ਪਿਤਾ, ਮੈਂ ਤੇਰਾ ਸ਼ੁਕਰ ਕਰਦਾ ਪ੍ਰਭੂ, ਜਿਨ੍ਹਾਂ ਨੇ ਪ੍ਰਭੂ ਜੀ ਤੇਰੀਆਂ ਬੇਟੀਆਂ ਨੇ, ਤੇਰੇ ਬੱਚਿਆਂ ਨੇ ਪ੍ਰਭੂ ਤੇਰੇ ਕਲਾਮ ਨੂੰ ਸਿੱਖਿਆ, ਤੇਰੇ ਵਚਨ ਦੀ ਸਿੱਖਿਆ ਲਈ। ਮੇਰੇ ਪ੍ਰਭੂ, ਇਹ ਤੇਰੇ ਬੱਚਿਆਂ ਦੇ ਉੱਤੇ ਤੇਰੀ ਵੱਡੀ ਕਿਰਪਾ ਹੋ ਜਾਏ ਪ੍ਰਭੂ, ਇਹਨਾਂ ਦੇ ਉੱਤੇ ਤੇਰੀ ਦਇਆ ਹੋ ਜਾਏ। ਜੋ ਪ੍ਰਭੂ ਆਨਲਾਈਨ ਵੀ ਪ੍ਰਭੂ ਤੇਰੇ ਵਚਨ ਨੂੰ ਸੁਣਦੇ ਨੇ, ਉਹਨਾਂ ਦੇ ਉੱਤੇ ਵੀ ਤੇਰੀ ਕਿਰਪਾ ਹੋ ਜਾਏ, ਉਹਨਾਂ ਦੇ ਉੱਤੇ ਵੀ ਤੇਰੀ ਦਇਆ ਹੋ ਜਾਏ, ਉਹ ਵੀ ਗਿਆਨਵਾਨ ਹੋ ਜਾਣ ਤੇ ਉਹ ਵੀ ਪ੍ਰਭੂ ਤੇਰੇ ਘਰ 'ਚ ਆ ਕੇ ਪ੍ਰਭੂ ਪਛਤਾਪ ਕਰਨ ਔਰ ਭੈੜੇ ਰਾਹਾਂ ਤੋਂ ਮੁੜਨ ਤੇ ਪ੍ਰਭੂ ਤੇਰੀ ਬੰਦਗੀ ਵਾਲੇ, ਤੇਰੀ ਆਰਾਧਨਾ ਵਾਲੇ ਬਣ ਜਾਣ, ਤੇ ਪ੍ਰਭੂ ਉਹਨਾਂ ਦੇ ਘਰ ਦੇ ਵਿੱਚ ਪ੍ਰਭੂ ਜੀ ਤੇਰੇ ਪਵਿੱਤਰ ਆਤਮਾ ਦੀ ਕੰਧ, ਅੱਗ ਦੀ ਕੰਧ ਬਣ ਜਾਏ। ਪਿਤਾ, ਉਹਨਾਂ ਦੇ ਘਰਾਂ ਵਿੱਚ ਸ਼ਾਂਤੀ ਆ ਜਾਏ, ਉਹਨਾਂ ਘਰਾਂ ਵਿੱਚ ਪ੍ਰਭੂ ਬਰਕਤ ਆ ਜਾਵੇ। ਅੱਜ ਦਾ ਕਲਾਮ ਪ੍ਰਭੂ ਤੇਰੇ ਬੱਚਿਆਂ ਦੇ ਜੀਵਨ ਦੇ ਵਿੱਚ ਕੰਮ ਕਰੇ, ਘਰ 'ਚ ਕੰਮ ਕਰੇ, ਬੱਚਿਆਂ ਦੇ ਜੀਵਨ 'ਚ ਕੰਮ ਕਰੇ। ਯਿਸੂ ਜੀ, ਤੇਰੇ ਪਵਿੱਤਰ ਤੇ ਸਮਰੱਥੀ ਨਾਮ ਦੇ ਵਿੱਚ ਸਾਰਾ ਕੁਝ ਮੰਗਦੇ ਹਾਂ, ਆਮੀਨ।